Samrala ਦੇ ਨੇੜਲੇ ਪਿੰਡ ਬੰਬਾ ਦੇ ਵਿੱਚ ਇੱਕ ਔਰਤ ਸਮੇਤ ਤਿੰਨ ਵਿਅਕਤੀਆਂ ਵੱਲੋਂ ਸ਼੍ਰੀ ਗੁਟਕਾ ਸਾਹਿਬ ਦੀ ਅੰਗਾਂ ਦੀ ਬੇਅਦਬੀ ਕਰਨ ਦਾ ਮਾਮਲਾ ਵੇਖਣ ਨੂੰ ਮਿਲਿਆ ਹੈ। ਜਾਣਕਾਰੀ ਮੁਤਾਬਕ ਉਕਤ ਦੋਸ਼ੀਆਂ ਦੇ ਵੱਲੋਂ ਪਹਿਲਾਂ ਸ਼੍ਰੀ ਗੁਟਕਾ ਸਾਹਿਬ ਜੀ ਨੂੰ ਅਗਨ ਭੇਟ ਕਰ ਨੀਲੋਂ ਨਹਿਰ ਦੇ ਵਿੱਚ ਜਲ ਪ੍ਰਵਾਹ ਕੀਤਾ ਗਿਆ। ਬਾਅਦ ਵਿੱਚ ਘਰ ਵਿੱਚ ਰੱਖੇ ਸ਼੍ਰੀ ਗੁਟਕਾ ਸਾਹਿਬ ਦੇ ਅੰਗਾਂ ਨੂੰ ਫਾੜ ਕੇ ਆਪਣੇ ਘਰ ਦੀ ਛੱਤ ਤੇ ਸੁੱਟ ਦਿੱਤਾ ਗਿਆ। ਇਸ ਘਟਨਾ ਦਾ ਪਤਾ ਲੱਗਣ ਤੇ ਸਤਿਕਾਰ ਕਮੇਟੀ ਦੇ ਸਿੰਘ ਸਹਿਬਾਨ ਨਿਹੰਗ ਸਿੰਘਾਂ ਵੱਲੋਂ ਮੌਕੇ ਤੇ ਜਾ ਕੇ ਪੜਤਾਲ ਕੀਤੀ ਗਈ।
ਇਹ ਜੀ ਬੰਬਾ ਪਿੰਡ ਦੀ ਘਟਨਾ ਹੈ। ਮਤਲਬ ਸੁਬਾਹ ਫੋਨ ਆਇਆ ਸੀਗਾ ਜੀ ਮੈਨੂੰ ਵੀ ਬੰਬਾ ਪਿੰਡ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ ਹੈ। ਤੇ ਜਦੋਂ ਉੱਥੇ ਗਏ ਆ, ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਤੋਂ ਛਾਣਬੀਣ ਕਰਕੇ ਜਦੋਂ ਪਤਾ ਲੱਗਿਆ, ਪੰਜ ਗੁਟਕਾ ਸਾਹਿਬ ਤਾਂ ਉਹਨਾਂ ਨੇ ਕਹਿੰਦੇ ਟੋਟਲ ਅਗਨ ਭੇਟ ਕਰੇ ਦਿੱਤੇ ਸੀਗੇ। ਜਿਹੜੇ ਹੁਣ ਗੁਟਕਾ ਸਾਹਿਬ ਅਸੀਂ ਬਰਾਮਦ ਕੀਤੇ ਨੇ, ਉਹ ਅੰਗ ਵੀ ਫਟੇ ਹੋਏ ਨੇ, ਠੀਕ ਆ। ਗੁਟਕਾ ਸਾਹਿਬ ਦੀ ਵੀ ਹਾਲਤ ਉਹਨਾਂ ਨੇ ਬਹੁਤ ਮਾੜੀ ਕੀਤੀ ਹੋਈ ਹੈ। ਪਰ ਇਹਦੇ ਵਿੱਚ ਜਿਹੜੀਆਂ ਹੁਣ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਕੁਤਾਹੀਆਂ ਹੋਈਆਂ ਹੋਈਆਂ ਨੇ, ਤਾਂ ਜਿਵੇਂ ਹੁਣ ਆਪਾਂ ਕਹਿ ਦਈਏ ਵੀ ਜਿਵੇਂ ਆਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਹਨਾ, ਜਿਹੜੀਆਂ ਇਹ ਕੰਮਾਂ ਨੂੰ ਆਪਾਂ ਕਹਿੰਦੇ ਆ ਵੀ ਮੂਹਰੇ ਸਰਮਾਏਦਾਰ ਬਣ ਜਾਂਦੇ ਨੇ, ਵੀ ਅਸੀਂ ਉਹਨਾਂ ਨੂੰ ਵੀ ਤਾੜਨਾ ਹੀ ਕਰਾਂਗੇ ਵੀ ਜੇ ਕੱਲ੍ਹ ਨੂੰ ਕਿਸੇ ਵੀ ਪਿੰਡ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਆ, ਤਾਂ ਕਮੇਟੀ ਤੇ ਪਾਠੀ ਸਿੰਘ ਤੇ ਪਿੰਡ ਦੇ ਸਰਪੰਚ ਨੂੰ ਇਹ ਚੀਜ਼ ਦੇ ਵਿੱਚ ਅਸੀਂ ਇਨਵੋਲਵ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਵੀ ਗੱਲ ਦਬਾਈ
ਮੌਕੇ ਤੇ ਸਾਡੇ ਹੱਥ ਕੋਈ ਲੱਗ ਗਿਆ ਤੇ ਅਸੀਂ ਝਟਕ ਵੀ ਦੇਵਾਂਗੇ।
ਇਹ ਘਟਨਾ ਜੀ ਪਿੰਡ ਬੰਬਾ, ਥਾਣੇ ਸਮਰਾਲੇ 'ਚ ਪੈਂਦਾ ਵਾ। ਉੱਥੇ ਇੱਕ ਦੁਸ਼ਟ ਵੱਲੋਂ ਪੋਥੀ ਸਾਹਿਬ ਦੇ ਅੰਗ ਖੰਡਿਤ ਕਰਕੇ ਪਹਿਲਾਂ ਤਾਂ ਕਿਸੇ ਦੇ ਕੋਠੇ ਤੇ ਸਿੱਟੇ ਗਏ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਤੂੰ ਤੂੰ ਮੈਂ ਮੈਂ ਹੋਈ, ਉੱਥੋਂ ਫਿਰ ਉਹਨਾਂ ਨੇ ਅੰਗ ਚੁਕਾ ਕੇ ਤੇ ਇਸ ਬੰਦੇ ਨੂੰ ਫੜਾਏ ਵੀ ਤੁਸੀਂ ਇਹ ਕੰਮ ਸਾਡੇ ਜਾਂ ਫਸਾਉਣ ਲਈ ਕੀਤਾ, ਜਾਂ ਅੱਜ ਕੱਲ੍ਹ ਡੇਰਾਬਾਜ਼ ਚੱਲਦਾ, ਤੰਤਰਾਂ ਮੰਤਰਾਂ ਦਾ ਸਿਸਟਮ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਬਣਿਆ ਪਿਆ ਸਿੱਖ ਪੰਥ ਦੇ ਲਈ। ਤੇ ਹੁਣ ਇਹ ਤਾਂ ਬਾਅਦ ਦੇ ਵਿੱਚ ਤਫਤੀਸ਼ ਤੋਂ ਬਾਅਦ ਪਤਾ ਲੱਗੂ ਵੀ ਉਹਨੇ ਕਿਸ ਮਨਸਾ ਦੇ ਨਾਲ ਕੀਤਾ ਵਾ। ਤੇ ਬਾਅਦ ਦੇ ਵਿੱਚ ਉਹ ਅੰਗਾਂ ਨੂੰ ਅਗਨ ਭੇਟ ਕਰਕੇ ਉਹਦੇ ਪਰਿਵਾਰ ਨੇ ਚੋਰੀ ਤੇ ਨਹਿਰ ਤੇ ਜਲ ਪ੍ਰਵਾਹ ਕਰਤਾ, ਤੇ ਹੁਣ ਉਹ ਫੜਿਆ ਗਿਆ ਵਾ। ਤੇ ਜਿਹੜੀਆਂ ਹੋਰ ਪੋਥੀ ਸਾਹਿਬ ਪਈਆਂ ਸੀਗੀਆਂ, ਵਿੱਚੋਂ ਕਈਆਂ ਦੇ ਕੁਝ ਪੈਨ ਨਾਲ ਦੱਸਦੇ ਆ ਵੀ ਮਾਰਕ ਕੀਤੇ ਹੋਏ ਸੀਗੇ ਅੰਗ ਤੇ ਕੁਝ ਖੰਡਿਤ ਕੀਤੇ ਹੋਏ ਨੇ, ਉਹ ਪੋਥੀ ਸਾਹਿਬ ਬਰਾਮਦ ਹੋ ਗਏ।
ਇਹ ਬੰਬੇ ਪਿੰਡ ਹੈ, ਥਾਣੇ ਸਮਰਾਲੇ ਦੇ ਵਿੱਚ ਪੈਂਦਾ। ਅੱਜ ਸਵੇਰੇ ਹੀ ਜਿਹੜਾ 7, 7:30 ਵਜੇ ਸਾਡੇ ਧਿਆਨ ਦੇ ਵਿੱਚ ਸਤਿਕਾਰ ਕਮੇਟੀ ਵਾਲੇ ਜਿਹੜੇ ਇਹਨਾਂ ਲਿਆਂਦਾ ਸੀ। ਇਹਦੇ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਇਮੀਡੀਏਟਲੀ ਅਸੀਂ ਸਾਹਿਬ ਮੌਕੇ ਤੇ ਪਹੁੰਚ ਗਏ। ਮੌਕੇ ਤੇ ਪਹੁੰਚ ਗਏ, ਇਹ ਟਹਿਲ ਸਿੰਘ ਨਾਂ ਦਾ ਵਿਅਕਤੀ ਸੀ, ਜਿਹਦਾ ਉਮਰ 75 ਸਾਲ ਪਲੱਸ ਸੀ। ਉਸ ਨੇ ਜਿਹੜੇ ਗੁਟਕਾ ਸਾਹਿਬ ਦੇ ਅੰਗ ਸੀ, ਉਹਨਾਂ ਦੀ ਨਿਰਾਦਰੀ ਕਰਕੇ ਪਾੜ ਗਿਆ, ਆਪਣੀ ਛੱਤ ਦੇ ਉੱਤੇ ਸਿੱਟ ਦਿੱਤੇ ਸੀ। ਉਸ ਛੱਤ ਤੋਂ ਸਿੱਟਣ ਤੋਂ ਬਾਅਦ ਪਿੰਡ 'ਚ ਪਤਾ ਲੱਗਿਆ, ਫਿਰ ਉਹਨਾਂ ਨੇ ਉਹਦੇ ਨਾਲ ਉਹਦੀ ਭਰਜਾਈ ਸੀ ਤੇ ਨਾਲ ਦਾ ਅਮਰਜੀਤ ਕੌਰ ਤੇ ਉਹਦਾ ਭਤੀਜਾ ਸੀ ਸਰਬਜੀਤ ਸਿੰਘ। ਇਹਨਾਂ ਨੇ ਇਕੱਠਿਆਂ ਨੇ ਮਿਲ ਕੇ ਅਗਨੀ ਭੇਟ ਕਰਕੇ ਉਹ ਨੀਲੋਂ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੱਤੇ ਸੀ। ਇਸ ਦੇ ਰਿਗਾਰਡਿੰਗ ਅੱਜ ਅਸੀਂ ਤਿੰਨਾਂ ਬੰਦਿਆਂ ਦੇ ਖਿਲਾਫ, ਬਜ਼ੁਰਗ ਜਿਹੜਾ ਟਹਿਲ ਸਿੰਘ ਨੇ ਬੇਅਦਬੀ ਕੀਤੀ ਹੈ ਤੇ ਜਿਨ੍ਹਾਂ ਨੇ ਨਾਲ ਉਹਦਾ ਅਗਨੀ ਭੇਟ ਕਰਨ ਲਈ ਸਾਥ ਦਿੱਤਾ, ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ 295 ਏ ਤੇ 201 ਦਾ।
ਤੇ ਤਿੰਨਾਂ ਬੰਦਿਆਂ ਨੂੰ ਜਿਹੜਾ ਰਾਉਂਡ ਅਪ ਵੀ ਕਰ ਲਿਆ।
ਸਰ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕੀ ਕਾਰਨ ਕੀ ਬਣਿਆ?
ਕਾਰਨ ਹਜੇ ਤਾਂ ਅਰੈਸਟ ਕੀਤਾ ਹੈ, ਤਫਤੀਸ਼ ਦਾ ਪਾਰਟ ਹੈ, ਇਹਦਾ ਰਿਮਾਂਡ ਲਵਾਂਗੇ, ਉਹ ਤੋਂ ਬਾਅਦ ਕਾਰਨ ਬਿਲਕੁਲ ਕਲੀਅਰ ਹੋ ਜਾਊਗਾ। ਇਸ ਤੋਂ ਬਿਨਾਂ ਮੈਂ ਤੁਹਾਡੇ ਜਰੀਏ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਜਿਹੜੀਆਂ ਕਮੇਟੀਆਂ ਉਹ ਸੁਚੇਤ ਰਹਿ ਕੇ ਗੁਰੂ ਘਰ ਦੀ ਡਿਊਟੀ ਕਰਨ, ਗੁਰੂ ਘਰ ਦੀ ਰਾਖੀ ਕਰਨ। ਜੇਕਰ ਅਜਿਹੇ ਮਾਮਲੇ ਵਿੱਚ ਕਿਸੇ ਕਮੇਟੀ ਦੀ ਲਾਪਰਵਾਹੀ ਆਊਗੀ ਤਾਂ ਕਮੇਟੀ ਦੇ ਖਿਲਾਫ ਵੀ ਜਿਹੜਾ ਸਖਤ ਐਕਸ਼ਨ ਲਿਆ ਜਾਊ।
Samrala ਤੋਂ ਲਖਵਿੰਦਰ ਕਤਰੀ ਦੀ ਰਿਪੋਰਟ, Ludhiana Live.